ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਇਹ ਕਹਾਣੀ ਅੱਜ ਦੇ ਸਮੇਂ ਦੀਆਂ ਅਸਲ ਫੀਲਿੰਗਾਂ ਤੇ ਆਧਾਰਿਤ ਹੈ, ਜਿੱਥੇ ਪਿਆਰ ਤੋਂ ਵੱਧ last seen, active status, reply time ਅਜਿਹੇ ਰਿਸ਼ਤਿਆਂ ਨੂੰ ਵੀ ਹਿਲਾ ਦਿੰਦੇ ਨੇ। ਇਹ ਕਹਾਣੀ ਵੀ ਤਾਂ ਉਹਨਾਂ ਦਿਲਾਂ ਲਈ ਹੀ ਆ ਜਿਨ੍ਹਾਂ ਨੇ ਰਾਤਾਂ ਨੂੰ ਫੋਨ ਦੀ ਸਕਰੀਨ ਤੇ ਆਪਣੇ ਜਵਾਬ ਲੱਭੇ ਨੇ, ਪਰ ਸਾਹਮਣੇ ਵਾਲਿਆਂ ਨੇ ਕੀ ਕੀਤਾ? ਬਸ last seen ਛੱਡ ਦਿੱਤਾ। ਹੁਣ ਸਿਮਰਨ ਤੇ ਅਰਮਾਨ ਦੀ ਇਹ ਲਵ ਸਟੋਰੀ ਸਿਰਫ ਕਹਾਣੀ ਨਹੀਂ, ਇਹ ਤੇ ਅੱਜ ਦੇ ਸਮੇਂ ਦੀ ਸੱਚਾਈ ਆ। ਇਸ ਲਈ ਐਂਡ ਤੱਕ ਜ਼ਰੂਰ ਦੇਖੋ, ਮੇਬੀ ਇਹ ਤੁਹਾਡੇ ਦਿਲ ਵੀ ਛੂਹ ਜਾਵੇ। ਸ਼ੁਰੂ ਕਰੀਏ ਕਹਾਣੀ ਫਿਰ। ਸਿਮਰਨ ਦੀ ਜ਼ਿੰਦਗੀ ਬਿਲਕੁਲ ਸਧਾਰਨ ਹੀ ਸੀ। ਰੋਜ਼ਾਨਾ ਵਾਲੀਆਂ ਕਲਾਸਾਂ, ਘਰ ਦੇ ਕੰਮ, ਕਦੇ-ਕਦੇ ਇੰਸਟਾਗ੍ਰਾਮ ਤੇ ਟਾਈਮ ਪਾਸ। ਪਰ ਇੱਕ ਦਿਨ ਅਰਮਾਨ ਨੇ ਉਸ ਨੂੰ ਪਹਿਲੀ ਵਾਰ ਟੈਕਸਟ ਕੀਤਾ ਤੇ ਸਿਮਰਨ ਨੂੰ ਵੀ ਨਹੀਂ ਪਤਾ ਲੱਗਿਆ ਕਿ ਉਹਨਾਂ ਦੀ ਗੱਲਬਾਤ ਕਦੋਂ ਦਿਨਾਂ ਤੋਂ ਰਾਤ ਦੇ 2 ਤੋਂ 3 ਵਜੇ ਤੱਕ ਖਿੱਚ ਗਈ। ਅਰਮਾਨ ਗੱਲ ਕਰਦਾ ਵੀ ਬੜੀ ਇੱਜ਼ਤ ਨਾਲ, ਉਸ ਦੀ ਕੇਅਰ ਕਰਦਾ, ਲੇਟ ਨਾਈਟ ਖਾਣਾ ਖਾ ਲਈ ਕਹਿੰਦਾ ਹੀ ਰਹਿੰਦਾ। ਇਹੀ ਗੱਲਾਂ ਤਾਂ ਸਿਮਰਨ ਦੇ ਦਿਲ ਤੇ ਅਸਰ ਛੱਡਣ ਲੱਗੀਆਂ। ਉਸ ਨੂੰ ਲੱਗਿਆ ਕਿ ਇਹ ਮੁੰਡਾ ਸੱਚਾ ਏ। ਸਿਮਰਨ ਹੁਣ ਉਸ ਨਾਲ ਇਮੋਸ਼ਨਲ ਅਟੈਚ ਹੋਣ ਲੱਗ ਗਈ। ਐਵੇਂ ਕਿੰਨੇ ਹੀ ਦਿਨ ਲੰਘ ਗਏ। ਹੁਣ ਉਹ ਇੱਕ ਦੂਜੇ ਦੇ ਬਹੁਤ ਨੇੜੇ ਸੀ। ਇੱਕ ਦਿਨ ਸਿਮਰਨ ਨੇ ਮੈਸੇਜ ਕੀਤਾ, "ਕਿੱਥੇ ਬਿਜ਼ੀ ਹੋ?" ਅਰਮਾਨ ਨੇ ਸੀਨ ਨਹੀਂ ਕੀਤਾ, ਪਰ ਕੁਝ ਵੇਲੇ ਬਾਅਦ ਉਸ ਦਾ last seen ਚੇਂਜ ਹੋਇਆ, ਐਕਟਿਵ 2 ਮਿੰਟ ਪਹਿਲਾਂ। ਸਿਮਰਨ ਦਾ ਦਿਲ ਇੱਕਦਮ ਹਿੱਲ ਗਿਆ। ਉਸਨੇ ਸੋਚਿਆ, ਮੈਨੂੰ ਰਿਪਲਾਈ ਨਹੀਂ ਕੀਤਾ, ਕਿਸੇ ਹੋਰ ਨਾਲ ਤਾਂ ਨਹੀਂ ਗੱਲ ਇਹਦੀ। ਉਸ ਰਾਤ ਸਿਮਰਨ ਲੁਕ ਲੁਕ ਕੇ ਰੋਂਦੀ ਰਹੀ। ਕਾਲ ਕਰੇ ਪਰ ਫੋਨ ਬਿਜੀ ਸੀ। 2 ਦਿਨ ਤੱਕ ਤਾਂ ਕੋਈ ਰਿਪਲਾਈ ਹੀ ਨਹੀਂ। ਸਿਮਰਨ ਦੇ ਦਿਲ ਵਿੱਚ ਹਜ਼ਾਰਾਂ ਸਵਾਲ ਸਨ, ਪਰ ਤੀਜੇ ਦਿਨ ਇੱਕ ਛੋਟਾ ਜਿਹਾ ਮੈਸੇਜ ਆਇਆ, "ਸਿਮਰਨ,
ਯਾਰ, ਮੈਂ ਸੌਰੀ ਹਾਂ, ਪਰ ਮੈਂ ਤੈਨੂੰ ਦੱਸ ਨਹੀਂ ਸਕਦਾ, ਕੁਝ ਪਰੇਸ਼ਾਨ ਚੱਲ ਰਿਹਾ ਹਾਂ।
ਹੁਣ ਸਿਮਰਨ ਕਿਵੇਂ ਮੰਨਦੀ? ਸਿਮਰਨ ਨੂੰ ਤਾਂ ਲੱਗਿਆ ਇਹ ਸਭ ਝੂਠ ਆ। ਉਹ ਤੇ ਉਸਦੀ ਸਟੋਰੀਆਂ, ਲਾਈਕਸ, ਕਮੈਂਟ, ਹਰ ਚੀਜ਼ ਚੈੱਕ ਕਰਦੀ ਰਹੀ। ਉਹ ਸੋਚਦੀ ਰਹੀ ਵੀ ਉਹ ਤਾਂ ਕਿਸੇ ਹੋਰ ਨਾਲ ਹੀ ਜੁੜ ਗਿਆ ਹੋਣਾ। ਪਰ ਅਰਮਾਨ ਦੀ ਚੁੱਪੀ ਦੇ ਪਿੱਛੇ ਤਾਂ ਇੱਕ ਵੱਡਾ ਹੀ ਰੀਜ਼ਨ ਸੀ, ਜੋ ਸਿਮਰਨ ਤਾਂ ਸੋਚ ਵੀ ਨਹੀਂ ਸਕਦੀ ਸੀ। ਅਰਮਾਨ ਦੇ ਘਰ ਵਿੱਚ ਤਾਂ ਸੱਚੀ ਬਹੁਤ ਵੱਡੀ ਟੈਨਸ਼ਨ ਚੱਲ ਰਹੀ ਸੀ। ਉਸ ਦੀ ਮਾਤਾ ਦੀ ਤਬੀਅਤ ਜੋ ਖਰਾਬ ਸੀ ਅਤੇ ਉਹ ਹਸਪੀਟਲ ਰਾਊਂਡ ਲਾ ਰਿਹਾ ਸੀ ਤੇ ਉਸ ਨੂੰ ਡਰ ਸੀ ਕਿ ਸਿਮਰਨ ਐਵੇਂ ਚਿੰਤਾ ਕਰੇਗੀ, ਇਸ ਕਰਕੇ ਉਹ ਦੂਰ ਹੋ ਗਿਆ। ਪਰ ਦੂਰ ਹੋਣ ਨਾਲ ਸਿਮਰਨ ਤਾਂ ਅੰਦਰੋਂ ਟੁੱਟ ਹੀ ਗਈ ਸੀ। ਕੁਝ ਦਿਨਾਂ ਬਾਅਦ ਅਰਮਾਨ ਨੇ ਹਿੰਮਤ ਕਰਕੇ ਸਾਰੇ ਮੈਸੇਜ ਪੜ੍ਹੇ ਤੇ ਸਿਮਰਨ ਨੂੰ ਲੌਂਗ ਕਾਲ ਤੇ ਸੱਚ ਦੱਸ ਦਿੱਤਾ। ਇਹ ਸੁਣ ਕੇ ਤਾਂ ਸਿਮਰਨ ਦੀਆਂ ਅੱਖਾਂ 'ਚੋਂ ਹੰਝੂ ਟਪਕੇ, ਪਰ ਇਸ ਵਾਰ ਦੁੱਖ ਵਾਲੇ ਨਹੀਂ, ਰਾਹਤ ਵਾਲੇ।
ਤੇ ਉਸਨੇ ਕਿਹਾ, "ਅਰਮਾਨ, ਅੱਗੇ ਤੋਂ ਮੇਰਾ ਸਾਥ ਨਾ ਛੱਡੀਂ, ਵੇਖ ਮੈਂ ਤੇਰੇ ਨਾਲ ਖੜ੍ਹੀ ਹਾਂ, ਜੋ ਮਰਜ਼ੀ ਹੋ ਜੇ।" ਸੱਚੀ ਉਦੋਂ ਪਤਾ ਲੱਗਿਆ ਵੀ ਕਈ ਵਾਰ ਮਿਸਅੰਡਰਸਟੈਂਡਿੰਗ ਰਿਸ਼ਤੇ ਤੋੜਦੀਆਂ ਨਹੀਂ, ਉਹਨਾਂ ਨੂੰ ਹੋਰ ਵੀ ਮਜ਼ਬੂਤ ਬਣਾ ਦਿੰਦੀਆਂ ਹਨ। ਦੋਹਾਂ ਨੇ ਆਪਣੇ ਪਰਿਵਾਰ ਵਿੱਚ ਗੱਲ ਕੀਤੀ ਅਤੇ ਉਹਨਾਂ ਦਾ ਆਉਂਦੇ ਸਿਆਲ ਤੱਕ ਵਿਆਹ ਵੀ ਹੋ ਗਿਆ। ਹਾਂਜੀ, ਤਾਂ ਸੋਸ਼ਲ ਮੀਡੀਆ ਦਾ ਤਾਂ ਜ਼ਮਾਨਾ ਹੈਗਾ ਆ, ਲੇਕਿਨ last seen ਵਰਗੇ ਸਟੇਟਸ ਨੂੰ ਦੇਖ ਕੇ ਰਿਸ਼ਤਿਆਂ ਨੂੰ ਛੱਡਣਾ ਨਹੀਂ ਚਾਹੀਦਾ, ਸਗੋਂ ਪਿਆਰ ਅਤੇ ਸਮਝ ਦੇ ਨਾਲ ਆਪਣੇ ਘਰ ਨੂੰ ਬਚਾਉਣਾ ਚਾਹੀਦਾ ਹੈ। ਜੇ ਕਹਾਣੀ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ।